ਦੋ ਬੱਚੇ ਹੋਣ ਤੋਂ ਬਾਅਦ ਸੁਨੀਤਾ ਦੇ ਪਤੀ ਦੀ ਮੌਤ ਹੋ ਗਈ। ਬੱਚਿਆਂ ਦਾ ਪਾਲਣ-ਪੋਸ਼ਣ ਕਰਦੇ ਸਮੇਂ ਉਹ ਬਹੁਤ ਉਦਾਸ ਤੇ ਕਮਜ਼ੋਰ ਹੋ ਰਹੀ ਸੀ। ਇੱਕ ਦਿਨ ਸ਼ਹਿਰ ਦਾ ਰਿਸ਼ਤਾ ਆਇਆ। ਉਸ ਦਾ ਤਲਾਕ ਹੋਇਆ ਸੀ। ਉਸ ਨੇ ਕਿਹਾ ਸੀ ਕਿ ਉਹ ਸੁਨੀਤਾ ਨੂੰ ਰਾਣੀ ਵਾਂਗ ਰੱਖੇਗਾ ਤੇ ਸੁਨੀਤਾ ਦੇ ਬੱਚਿਆਂ ਨੂੰ ਆਪਦੇ ਕੋਲ ਹੀ ਰੱਖੇਗਾ। ਪਰ ਵਿਆਹ ਤੋਂ ਬਾਅਦ ਉਸ ਨੇ ਬੱਚਿਆਂ ਨੂੰ ਬੱਚਿਆਂ ਦੀ ਨਾਨੀ ਕੋਲ ਛੱਡ ਦਿੱਤਾ ਅਤੇ ਸੁਨੀਤਾ ਤੋਂ ਬੱਚੇ ਦੀ ਮੰਗ ਕਰਨ ਲੱਗ ਪਿਆ। ਡਾਕਟਰ ਨੇ ਕਿਹਾ ਸੀ, ਸੁਨੀਤਾ ਕਮਜ਼ੋਰੀ ਕਾਰਨ ਮਰ ਜਾਵੇਗੀ। ਉਹਨਾਂ ਨੂੰ ਬੱਚਾ ਪੈਦਾ ਨਹੀਂ ਕਰਨਾ ਚਾਹੀਦਾ। ਪਰ ਸ਼ੇਖਰ ਦੇ ਅੱਗੇ ਸੁਨੀਤਾ ਦਾ ਕੋਈ ਜ਼ੋਰ ਨਹੀਂ ਚੱਲਿਆ। ਸੁਨੀਤਾ ਗਰਭਵਤੀ ਹੋ ਗਈ। ਇਸ ਤੋਂ ਇਲਾਵਾ ਸ਼ੇਖਰ ਉਸ ਨੂੰ ਕੁਝ ਖਾਸ ਖਾਣ ਨੂੰ ਵੀ ਨਹੀਂ ਦਿੰਦਾ ਸੀ ਅਤੇ ਜਦੋਂ ਡਿਲੀਵਰੀ ਦਾ ਸਮਾਂ ਆਇਆ ਤਾਂ ਆਪਰੇਸ਼ਨ ਥੀਏਟਰ ਦੇ ਬਾਹਰ ਸ਼ੇਖਰ ਬਾਰ-ਬਾਰ ਘੜੀ ਵੱਲ ਦੇਖ ਰਿਹਾ ਸੀ। ਸੁਨੀਤਾ ਨੂੰ ਅੰਦਰ ਗਏ ਨੂੰ ਪੂਰਾ ਘੰਟਾ ਹੋ ਗਿਆ ਸੀ, ਪਰ ਹਜੇ ਤੱਕ ਡਾਕਟਰ ਨੇ ਬਾਹਰ ਆ ਕੇ ਕੁਝ ਵੀ ਨਹੀਂ ਦੱਸਿਆ ਸੀ। ਸ਼ੇਖਰ ਮਨ ਵਿੱਚ ਕਹਿ ਰਿਹਾ ਸੀ, ਕੀ ਸਮੱਸਿਆ ਹੈ, ਬਸ ਇੱਕ ਬੱਚੇ ਨੂੰ ਜਨਮ ਦੇਣਾ ਸੀ, ਪਰ ਇਸ ਔਰਤ ਨੇ ਤਾਂ ਮੇਰਾ ਤਮਾਸ਼ਾ ਹੀ ਬਣਾ ਕੇ ਰੱਖ ਦਿੱਤਾ ਹੈ। ਪਰ ਬੱਚੇ ਦੀ ਇੱਛਾ ਸੁਨੀਤਾ ਨੂੰ ਸਭ ਕੁਝ ਸਹਿਣ ਕਰਨ ਲਈ ਮਜਬੂਰ ਕਰ ਰਹੀ ਸੀ। ਉਸ ਦੇ ਕੱਪੜਿਆਂ 'ਤੇ ਬਹੁਤ ਸਾਰੇ ਖੂਨ ਦੇ ਦਾਗ ਲੱਗੇ ਹੋਏ ਸਨ। ਸੁਨੀਤਾ ਬਿਲਕੁਲ ਠੀਕ ਸੀ, ਪਰ ਜਦੋਂ ਉਹ ਵਾਪਸ ਆਇਆ ਤਾਂ ਉਹ ਨੀਚੇ ਡਿੱਗੀ ਹੋਈ ਸੀ। ਪਰ ਉਸ ਨੂੰ ਆਪਣੇ ਬੱਚਿਆਂ ਦੀ ਜ਼ਿੰਦਗੀ ਪਿਆਰੀ ਲੱਗੀ ਤੇ ਉਹ ਸੁਨੀਤਾ ਨੂੰ ਚੱਕ ਕੇ ਹਸਪਤਾਲ ਲੈ ਗਿਆ, ਕਿਉਂਕਿ ਉਸ ਨੂੰ ਸੁਨੀਤਾ ਦੇ ਕੋਲੋਂ ਮੁੰਡਾ ਚਾਹੀਦਾ ਸੀ। ਸੁਨੀਤਾ ਨੂੰ ਦੇਖ ਕੇ ਹਸਪਤਾਲ ਦਾ ਸਟਾਫ ਡਰ ਗਿਆ। ਉਹਨਾਂ ਨੇ ਕਿਹਾ, ਇਸ ਦੇ ਕੋਲ ਬਹੁਤ ਘੱਟ ਸਮਾਂ ਹੈ, ਤੁਸੀਂ ਇਸ ਦੀ ਕੀ ਹਾਲਤ ਬਣਾ ਦਿੱਤੀ ਹੈ, ਇਹ ਸਭ ਕਿਵੇਂ ਹੋਇਆ? ਸ਼ੇਖਰ ਆਪਣੇ ਮੂੰਹੋਂ ਕੁਝ ਨਹੀਂ ਬੋਲ ਸਕਿਆ, ਉਹ ਸ਼ਰਮਿੰਦਾ ਹੋ ਗਿਆ। ਡਾਕਟਰ ਸੁਨੀਤਾ ਨੂੰ ਅੰਦਰ ਲੈ ਗਿਆ ਅਤੇ ਹੁਣ ਉਹ ਬਾਹਰ ਉਡੀਕ ਕਰ ਰਿਹਾ ਸੀ ਕਿ ਜਲਦੀ ਹੀ ਪੁੱਤਰ ਦੇ ਜਨਮ ਦੀ ਖ਼ਬਰ ਮਿਲੇ। ਪੂਰੇ ਦੋ ਘੰਟਿਆਂ ਬਾਅਦ ਆਪਰੇਸ਼ਨ ਥੀਏਟਰ ਦਾ ਦਰਵਾਜ਼ਾ ਖੁੱਲ੍ਹਿਆ ਤੇ ਇੱਕ ਨਰਸ ਬਾਹਰ ਆਈ। ਸ਼ੇਖਰ ਨੇ ਨਰਸ ਕੋਲ ਜਾ ਕੇ ਪੁੱਛਿਆ ਕਿ ਬੱਚਾ ਠੀਕ ਹੈ? ਨਰਸ ਨੇ ਗੁੱਸੇ ਵਿੱਚ ਕਿਹਾ, ਬੱਚੇ ਦਾ ਤਾਂ ਤੂੰ ਨਾਲ ਦੀ ਨਾਲ ਪੁੱਛ ਲਿਆ, ਪਰ ਆਪਣੀ ਪਤਨੀ ਦਾ ਵੀ ਪੁੱਛ ਲੈ, ਜੋ ਮੌਤ ਦੇ ਮੂੰਹ ਤੋਂ ਬਾਹਰ ਨਿਕਲੀ ਹੈ। ਸ਼ੇਖਰ ਨੇ ਬੱਚੇ ਨੂੰ ਆਪਣੀ ਗੋਦ ਵਿੱਚ ਲਿਆ ਤੇ ਉਸ ਨੂੰ ਚੁੱਕ ਕੇ ਬਹੁਤ ਖੁਸ਼ੀ ਮਨਾਈ। ਬੱਚੇ ਦਾ ਮੂੰਹ ਕੱਪੜੇ ਦੇ ਨਾਲ ਢਕਿਆ ਹੋਇਆ ਸੀ। ਸੁਰੇਸ਼ ਮਨ ਵਿੱਚ ਸੋਚ ਰਿਹਾ ਸੀ ਕਿ ਸੁਨੀਤਾ ਮੇਰੇ ਨਾਲ ਲੜਦੀ ਰਹਿੰਦੀ ਸੀ, ਮੇਰਾ ਕੀ ਵਿਗਾੜ ਲਿਆ, ਮੈਂ ਤਾਂ ਇੱਕ ਮੁੰਡੇ ਦਾ ਪਿਓ ਬਣ ਗਿਆ। ਹੁਣ ਉਹ ਆਪ ਆਪਰੇਸ਼ਨ ਥੀਏਟਰ ਵਿੱਚ ਤੜਫਦੀ ਪਈ ਹੈ, ਮੈਨੂੰ ਕੀ ਹੈ, ਮੈਨੂੰ ਤਾਂ ਮੇਰਾ ਮੁੰਡਾ ਮਿਲ ਗਿਆ। ਫਿਰ ਜਦੋਂ ਉਸ ਨੇ ਮੁੰਡੇ ਦੇ ਮੂੰਹ ਤੋਂ ਕੱਪੜੇ ਨੂੰ ਲਾਹਿਆ ਤੇ ਉਸ ਵੱਲ ਦੇਖਿਆ ਤਾਂ ਉਹ ਵੇਖਦਾ ਹੀ ਰਹਿ ਗਿਆ। ਉਸ ਦੇ ਮਨ ਵਿੱਚ ਬਹੁਤ ਭਿਆਨਕ ਤੂਫਾਨ ਚੱਲ ਪਿਆ ਤੇ ਉਹ ਹੈਰਾਨ ਪਰੇਸ਼ਾਨ ਹੋ ਗਿਆ।
ਕਿਉਂਕਿ ਉਸਦਾ ਬੱਚਾ ਬਹੁਤ ਛੋਟਾ ਸੀ ਤੇ ਉਸਦੇ ਸਰੀਰ 'ਤੇ ਵਾਲ ਸਨ। ਉਹ ਇੱਕ ਬਾਂਦਰ ਵਾਂਗ ਲੱਗ ਰਿਹਾ ਸੀ। ਅੰਦਰ ਕਮਰੇ ਵਿੱਚ ਸੁਨੀਤਾ ਨੂੰ ਜਦੋਂ ਹੋਸ਼ ਆਉਂਦੀ ਹੈ ਤਾਂ ਸੁਨੀਤਾ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਰਹੇ ਸਨ। ਉਹ ਫੁੱਟ-ਫੁੱਟ ਕੇ ਰੋਣ ਲੱਗ ਪਈ। ਉਹ ਪੁਰਾਣੀਆਂ ਗੱਲਾਂ ਨੂੰ ਸੋਚਣ ਲੱਗ ਪਈ ਕਿ ਕਿਵੇਂ ਉਸ ਦੀ ਜ਼ਿੰਦਗੀ ਵਿੱਚ ਤਿੰਨ ਸਾਲ ਪਹਿਲਾਂ ਇਹ ਆਇਆ ਸੀ, ਜਦੋਂ ਉਸਦੇ ਪਤੀ ਦੀ ਮੌਤ ਤੋਂ ਬਾਅਦ ਉਹ ਆਪਣੀ ਦੋਨੇ ਧੀਆਂ ਨੂੰ ਪਾਲਣ ਲਈ ਇੱਕ ਪਿਤਾ ਦੀ ਭਾਲ ਕਰ ਰਹੀ ਸੀ। ਸੁਨੀਤਾ ਦੀਆਂ ਧੀਆਂ ਭੁੱਖ ਨਾਲ ਰੋਂਦੀਆਂ ਰਹਿੰਦੀਆਂ ਸਨ, ਪਰ ਉਹਨਾਂ ਨੂੰ ਦਿਨ ਵਿੱਚ ਸਿਰਫ ਇੱਕ ਵਾਰ ਰੋਟੀ ਦਿੱਤੀ ਜਾਂਦੀ ਸੀ। ਜੇਕਰ ਕੁਝ ਸਮੇਂ ਬਾਅਦ ਸੁਨੀਤਾ ਦੀਆਂ ਕੁੜੀਆਂ ਖਾਣਾ ਮੰਗਦੀਆਂ ਤਾਂ ਦੋਵੇਂ ਭਰਾ ਰੌਲਾ ਪਾਉਂਦੇ ਤੇ ਘਰ ਵਿੱਚ ਹੰਗਾਮਾ ਕਰ ਦਿੰਦੇ। ਤੇਰੇ ਹੱਥ ਸੁਰੱਖਿਅਤ ਹਨ, ਬਾਹਰ ਜਾ ਕੇ ਕੁਝ ਕੰਮ ਕਰਿਆ ਕਰ। ਕੁਝ ਸਮਾਂ ਭਾਲ ਕਰਨ ਤੋਂ ਬਾਅਦ ਉਸਨੂੰ ਕਿਤੇ ਵੀ ਨੌਕਰੀ ਨਹੀਂ ਮਿਲੀ, ਕਿਉਂਕਿ ਸੁਨੀਤਾ ਘੱਟ ਪੜ੍ਹੀ ਲਿਖੀ ਸੀ ਅਤੇ ਕੋਈ ਤਜਰਬਾ ਵੀ ਨਹੀਂ ਸੀ। ਹੁਣ ਉਸਨੇ ਲੋਕਾਂ ਦੇ ਘਰ ਜਾ ਕੇ ਕੰਮ ਕਰਨਾ ਸ਼ੁਰੂ ਕਰ ਦਿੱਤਾ। ਉਸਨੂੰ ਸਵੇਰੇ ਅੱਠ ਵਜੇ ਵੱਡੇ ਅਮੀਰ ਘਰਾਂ ਵਿੱਚ ਆਉਣਾ ਪੈਂਦਾ ਸੀ। ਉਸਨੂੰ ਘਰ ਦੇ ਸਾਰੇ ਕੰਮ ਕਰਨੇ ਪੈਂਦੇ ਸਨ। ਜਦੋਂ ਵੀ ਭਾਂਡੇ ਗੰਦੇ ਹੋ ਜਾਂਦੇ ਸਨ, ਉਸਨੂੰ ਮਾਂਜਣੇ ਪੈਂਦੇ ਸਨ। ਸਾਰੇ ਕੱਪੜੇ ਵੀ ਹੱਥ ਨਾਲ ਧੋਣੇ ਪੈਂਦੇ ਸਨ। ਇੱਕ ਕੱਪੜਾ ਧੋਣ ਲਈ ਪੰਜ ਰੁਪਈਏ ਦੇਵਾਂਗੀ ਅਤੇ ਹਾਂ, ਘਰ ਵਿੱਚ ਨੌਜਵਾਨ ਹਨ, ਉਹਨਾਂ ਤੋਂ ਦੂਰ ਰਹੀਂ, ਸੁਨੀਤਾ ਨੂੰ ਨੌਕਰੀ 'ਤੇ ਰੱਖਣ ਵਾਲੀ ਮਾਲਕਣ ਸਮਝਾ ਰਹੀ ਸੀ। ਸੁਨੀਤਾ ਸ਼ਰਮ ਨਾਲ ਬਹੁਤ ਪ੍ਰਭਾਵਿਤ ਹੋਈ ਸੀ। ਉਸਦੇ ਘਰ ਦੇ ਆਦਮੀਆਂ ਨਾਲ ਕੀ ਲੈਣ-ਦੇਣ ਸੀ। ਉਸਨੇ ਇੱਕ ਸਮੇਂ ਕਈ ਕੰਮ ਕਰ ਲਏ ਸਨ। ਉਹ ਸਾਰਾ ਦਿਨ ਮੀਂਹ ਜਾਨਵਰਾਂ ਵਾਂਗ ਕੰਮ ਕਰਕੇ ਬਹੁਤ ਕਮਜ਼ੋਰ ਹੋ ਗਈ ਸੀ, ਪਰ ਉਸਨੂੰ ਮਹੀਨੇ ਦੇ ਅੰਤ ਵਿੱਚ ਕੁਝ ਪੈਸੇ ਮਿਲਣ ਵਾਲੇ ਸਨ। ਸੁਨੀਤਾ ਦੀ ਭਾਬੀ ਦੀ ਆਦਤ ਸੀ, ਉਹ ਸਵੇਰ ਦੇਰ ਨਾਲ ਉੱਠਦੀ ਸੀ। ਜਦੋਂ ਉਹ ਕੰਮ 'ਤੇ ਚਲੀ ਜਾਂਦੀ ਤਾਂ ਪਿੱਛੇ ਉਸਦੀ ਭਾਬੀ ਸੁਨੀਤਾ ਦੀਆਂ ਕੁੜੀਆਂ ਤੋਂ ਕੰਮ ਕਰਵਾਉਂਦੀ, ਉਹਨਾਂ ਤੋਂ ਝਾੜੂ ਮਰਵਾਉਂਦੀ, ਪੋਚਾ ਲਗਵਾਉਂਦੀ, ਭਾਂਡੇ ਮੰਜਵਾਉਂਦੀ ਤੇ ਦੋਵੇਂ ਧੀਆਂ ਨੂੰ ਕੰਮ ਸੌਂਪ ਦਿੰਦੀ ਸੀ। ਉਹ ਮਾਸੂਮ ਬੱਚੀਆਂ ਕੰਮ ਕਰਦੀਆਂ ਹੋਈਆਂ ਥੱਕ ਜਾਂਦੀਆਂ ਸਨ। ਇੱਕ ਮਹੀਨੇ ਦੇ ਅੰਦਰ-ਅੰਦਰ ਸੁਨੀਤਾ ਦਾ ਸਰੀਰ ਕੰਡਾ ਬਣ ਗਿਆ ਸੀ, ਪਰ ਉਹ ਪੈਸੇ ਲੈਣ ਦੀ ਉਡੀਕ ਕਰ ਰਹੀ ਸੀ। ਉਸ ਦੀਆਂ ਕੁੜੀਆਂ ਕਈ ਦਿਨਾਂ ਤੋਂ ਚੱਪਲਾਂ ਤੋਂ ਬਿਨਾਂ ਘੁੰਮ ਰਹੀਆਂ ਸਨ। ਤਾਪਮਾਨ ਠੰਡਾ ਹੋ ਚੱਲਿਆ ਸੀ। ਸੁਨੀਤਾ ਦਾ ਪੱਕਾ ਇਰਾਦਾ ਸੀ ਕਿ ਉਹ ਉਹਨਾਂ ਨੂੰ ਚੱਪਲਾਂ ਦਿਵਾਵੇਗੀ। ਜਦੋਂ ਉਸਨੂੰ ਤਨਖਾਹ ਮਿਲੀ ਤੇ ਉਹ ਘਰ ਆਈ। ਘਰ ਆ ਕੇ ਜਦੋਂ ਉਸਨੇ ਆਪਣੇ ਭਰਾਵਾਂ ਨੂੰ ਸਾਹਮਣੇ ਦੇਖਿਆ ਪਾਇਆ ਤੇ ਭਰਾ ਨੇ ਉਸਦਾ ਪਰਸ ਖੋਹ ਲਿਆ। ਉਸਨੇ ਪਰਸ ਖੋਲ੍ਹਿਆ ਤੇ ਉਸ ਵਿੱਚ ਪੰਜ-ਪੰਜ ਸੌ ਦੇ ਨੋਟ ਦੇਖੇ। ਉਸਨੇ ਜਲਦੀ ਨਾਲ ਕਿਹਾ, ਮੋਟਰਸਾਈਕਲ ਖਰਾਬ ਹੋਇਆ ਹੈ, ਘਰ ਵਿੱਚ ਰਾਸ਼ਨ ਵੀ ਖਤਮ ਹੋਇਆ ਹੈ, ਦੋਵੇਂ ਕੰਮ ਇਸ ਨਾਲ ਹੋ ਜਾਣਗੇ। ਨੇ ਕਿਹਾ, ਮੈਂ ਆਪਣੀਆਂ ਧੀਆਂ ਵਾਸਤੇ ਜੁੱਤੇ ਲੈਣੇ ਹਨ। ਸੁਨੀਤਾ ਦੇ ਭਰਾ ਨੇ ਕਿਹਾ ਕਿ ਜੁੱਤੇ ਲੈਣ ਦਾ ਕੀ ਫਾਇਦਾ, ਤੁਸੀਂ ਇੱਥੋਂ ਹੋਰ ਬੱਚੇ ਦੇ ਜੁੱਤੇ ਇਹਨਾਂ ਨੂੰ ਪਵਾ ਦਿਓ। ਸੁਨੀਤਾ ਦਾ ਭਰਾ ਪੈਸੇ ਲੈ ਕੇ ਅੰਦਰ ਚਲਾ ਗਿਆ। ਸੁਨੀਤਾ ਉੱਥੇ ਖੜ੍ਹੀ ਰਹੀ। ਉਸ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਹ ਅੰਦਰ ਜਾ ਕੇ ਰੋਣ ਲੱਗ ਪਈ।
ਬਿਹਤਰ ਹੈ ਕਿ ਤੁਸੀਂ ਦੂਜੀ ਵਾਰ ਸੈਟਲ ਹੋ ਜਾਓ, ਸ਼ਾਂਤੀ ਮਾਸੀ ਨੇ ਆ ਕੇ ਕਿਹਾ। ਸ਼ਾਂਤੀ ਮਾਸੀ ਨੇ ਮੇਰੇ ਰਿਸ਼ਤੇ ਬਾਰੇ ਗੱਲ ਕੀਤੀ। ਸੁਨੀਤਾ ਨੂੰ ਸੁਣਨ ਲਈ ਮਜਬੂਰ ਕੀਤਾ ਗਿਆ। ਮਾਂ, ਕੀ ਉਹ ਮੇਰੀਆਂ ਕੁੜੀਆਂ ਨੂੰ ਰੱਖੂਗਾ? ਸੁਨੀਤਾ ਦਾ ਪਹਿਲਾ ਸਵਾਲ। ਮਾਸੀ ਨੇ ਕਿਹਾ, ਉਹ ਤਲਾਕਸ਼ੁਦਾ ਹੈ ਤੇ ਤੇਰੀਆਂ ਕੁੜੀਆਂ ਨੂੰ ਜ਼ਰੂਰ ਰੱਖੂਗਾ। ਉਸਦੀ ਮੋਟਰਸਾਈਕਲ ਬਣਾਉਣ ਦੀ ਦੁਕਾਨ ਹੈ। ਉਹ ਕਹਿੰਦਾ ਕਿ ਤੁਹਾਡੀ ਕੁੜੀ ਨੂੰ ਮੈਂ ਰਾਣੀ ਬਣਾ ਕੇ ਰੱਖੂੰਗਾ। ਸ਼ਾਂਤੀ ਮਾਸੀ ਨੇ ਕਿਹਾ, ਸ਼ੇਖਰ ਦੀ ਭੈਣ ਘਰ ਆਈ ਹੈ। ਭੈਣ ਨੇ ਸੁਨੀਤਾ ਨੂੰ ਦੇਖਿਆ ਤੇ ਕਿਹਾ, ਸਾਨੂੰ ਸਿਰਫ਼ ਇੱਕ ਸੁਚੱਜੀ ਤੇ ਸੰਸਕ੍ਰਿਤ ਕੁੜੀ ਦੀ ਲੋੜ ਹੈ। ਸਾਡਾ ਸ਼ੇਖਰ ਹਰ ਮਹੀਨੇ ਹਜ਼ਾਰਾਂ ਰੁਪਈਏ ਕਮਾਉਂਦਾ ਹੈ। ਉਹ ਤੈਨੂੰ ਰਾਣੀ ਵਾਂਗ ਰੱਖੇਗਾ। ਭੈਣ ਦੀਆਂ ਗੱਲਾਂ ਸੁਣ ਕੇ ਸੁਨੀਤਾ ਦੇ ਬੁੱਲ੍ਹਾਂ 'ਤੇ ਹਲਕੀ ਜਿਹੀ ਮੁਸਕਰਾਹਟ ਦੌੜ ਪਈ। ਰਿਸ਼ਤਾ ਪੱਕਾ ਹੋ ਗਿਆ। ਦੂਜੇ ਪਾਸਿਓਂ ਹਲਕਾ ਜਿਹਾ ਪਹਿਰਾਵਾ ਆਇਆ ਸੀ, ਪਰ ਸੁਨੀਤਾ ਨੂੰ ਕੋਈ ਇਤਰਾਜ਼ ਨਹੀਂ ਸੀ। ਉਹ ਖੁਸ਼ ਸੀ ਕਿ ਉਸਦੀਆਂ ਦੋਵੇਂ ਧੀਆਂ ਨੂੰ ਇੱਕ ਵਾਰ ਫਿਰ ਆਪਣੇ ਪਿਤਾ ਦਾ ਪਿਆਰ ਮਿਲਣ ਵਾਲਾ ਹੈ। ਵਿਆਹ ਹੋਇਆ, ਵਿਦਾਈ ਸ਼ੁਰੂ ਹੋ ਗਈ। ਸ਼ੇਖਰ ਦੀ ਭੈਣ ਨੇ ਕਿਹਾ, "ਓਏ, ਤੂੰ ਆਪਣੀਆਂ ਦੋਵੇਂ ਧੀਆਂ ਨੂੰ ਵੀ ਨਾਲ ਲੈ ਕੇ ਜਾ ਰਹੀ ਹੈਂ? ਕੀ ਤੂੰ ਪਾਗਲ ਹੋ ਗਈ ਹੈਂ? ਵਿਆਹ ਵਾਲੇ ਦਿਨ ਆਪਣੀਆਂ ਬੱਚੀਆਂ ਨੂੰ ਕੌਣ ਨਾਲ ਲੈ ਕੇ ਜਾਂਦਾ ਹੈ?" ਸੁਨੀਤਾ ਹੈਰਾਨ ਰਹਿ ਗਈ। ਉਸਨੇ ਕਿਹਾ ਕਿ ਮੈਂ ਪਹਿਲਾਂ ਹੀ ਗੱਲ ਕੀਤੀ ਸੀ ਕਿ ਮੈਂ ਆਪਣੀਆਂ ਧੀਆਂ ਨੂੰ ਨਾਲ ਲੈ ਕੇ ਜਾਵਾਂਗੀ। ਭੈਣ ਨੇ ਕਿਹਾ ਕਿ ਤੂੰ ਸ਼ੇਖਰ ਨਾਲ ਗੱਲ ਕਰੀਂ ਤੇ ਫਿਰ ਜਦੋਂ ਸ਼ੇਖਰ ਨੇ ਇਹਨਾਂ ਨੂੰ ਆਉਣ ਬਾਰੇ ਕਿਹਾ, ਉਸ ਸਮੇਂ ਹੀ ਇਹਨਾਂ ਨੂੰ ਆਪਣੇ ਨਾਲ ਲੈ ਕੇ ਜਾਈਂ। ਅੱਜ ਤੁਸੀਂ ਸ਼ੇਖਰ ਦਾ ਮੂਡ ਖ਼ਰਾਬ ਨਾ ਕਰੋ। ਜਦੋਂ ਨੰਦ ਨੇ ਇਹ ਕਿਹਾ ਤਾਂ ਸੁਨੀਤਾ ਦੀਆਂ ਅੱਖਾਂ ਵਿੱਚ ਹੰਝੂ ਆਉਣ ਲੱਗ ਪਏ, ਪਰ ਸੁਨੀਤਾ ਨੇ ਕੁਝ ਨਹੀਂ ਕਿਹਾ। ਮਜਬੂਰਨ ਉਹਨਾਂ ਤੋਂ ਆਪਣਾ ਹੱਥ ਛੁਡਾਉਣਾ ਪਿਆ ਤੇ ਇੱਕ ਛੋਟੀ ਕੁੜੀ ਕਹਿਣ ਲੱਗੀ, ਮੈਂ ਵੀ ਮੰਮੀ ਨਾਲ ਜਾਵਾਂਗੀ। ਪਰ ਉਸਨੇ ਆਪਣੇ ਮਨ 'ਤੇ ਕਾਬੂ ਰੱਖਿਆ ਤੇ ਉਸ ਨੂੰ ਕਿਹਾ ਕਿ ਮੈਂ ਤੈਨੂੰ ਫਿਰ ਲੈ ਕੇ ਜਾਵਾਂਗੀ ਪੁੱਤਰ। ਸ਼ੇਖਰ ਨੇ ਕਿਸੇ ਤੋਂ ਕਾਰ ਕਿਰਾਏ 'ਤੇ ਲਈ ਸੀ ਅਤੇ ਅਗਲੀ ਸੀਟ 'ਤੇ ਬੈਠਾ ਗੁੱਸੇ ਨਾਲ ਸੁਨੀਤਾ ਨੂੰ ਆਪਣੀਆਂ ਧੀਆਂ ਨਾਲ ਚੁੰਬੜਦਾ ਦੇਖ ਹੈਰਾਨ ਤੇ ਗੁੱਸੇ ਹੋ ਰਿਹਾ ਸੀ। ਉਸਨੇ ਕਈ ਵਾਰ ਹਾਰਨ ਵਜਾਇਆ, ਸੁਨੀਤਾ ਨੂੰ ਕਾਰ ਵਿੱਚ ਬਿਠਾਇਆ। ਉਹ ਇੱਕ ਮੱਧ ਉਮਰ ਦਾ ਆਦਮੀ ਸੀ, ਜਿਸਦਾ ਰੰਗ ਗੂੜ੍ਹਾ ਸੀ। ਦੀਦੀ ਨੇ ਕਿਹਾ ਸੀ ਕਿ ਤੂੰ ਬਹੁਤ ਪਤਲੀ ਐਂ, ਪਰ ਕਾਫ਼ੀ ਸੁੰਦਰ ਐਂ। ਸ਼ਾਇਦ ਮੇਕਅੱਪ ਨੇ ਤੇਰਾ ਰੰਗ ਬਦਲ ਦਿੱਤਾ, ਉਸਨੇ ਸੁਨੀਤਾ ਦੇ ਸਾਹਮਣੇ ਬੈਠਦੇ ਹੋਏ ਸੁਨੀਤਾ ਨੂੰ ਕਿਹਾ ਸੀ। ਸੁਨੀਤਾ ਨੇ ਆਪਣੇ ਆਪ ਨੂੰ ਲੁਕੋਇਆ, ਉਸਦੀਆਂ ਅੱਖਾਂ ਵਿੱਚ ਹੰਝੂ ਸਨ। ਜਦੋਂ ਸੁਨੀਤਾ ਨੇ ਪੁੱਛਿਆ, ਆਪਾਂ ਆਪਣੀਆਂ ਧੀਆਂ ਨੂੰ ਕਦੋਂ ਲੈ ਕੇ ਆਵਾਂਗੇ? ਤਾਂ ਸ਼ੇਖਰ ਨੇ ਕਿਹਾ ਕਿ ਤੁਹਾਡੀਆਂ ਇੰਨੀਆਂ ਵੱਡੀਆਂ ਧੀਆਂ ਹਨ, ਤੁਸੀਂ ਉਹਨਾਂ ਨੂੰ ਆਪਣੇ ਨਾਲ ਬੰਨ੍ਹ ਕੇ ਕੀ ਕਰੋਗੇ? ਉਹਨਾਂ ਨੂੰ ਨਾਨੀ ਦੇ ਘਰ ਰਹਿਣ ਦਿਓ। ਮੈਂ ਬੱਚਿਆਂ ਦੀ ਦੇਖਭਾਲ ਦਾ ਠੇਕਾ ਨਹੀਂ ਲਿਆ। ਮੈਂ ਆਪਣਾ ਘਰ ਵਸਾਉਣ ਲਈ ਵਿਆਹ ਕੀਤਾ ਹੈ। ਮੈਂ ਤੁਹਾਡੀਆਂ ਧੀਆਂ 'ਤੇ ਆਪਣਾ ਸਮਾਂ ਬਰਬਾਦ ਨਹੀਂ ਕਰਾਂਗਾ। ਪਰ ਮਾਸੀ ਨੇ ਮੈਨੂੰ ਕਿਹਾ ਸੀ, ਸੁਨੀਤਾ ਕੁਝ ਹੋਰ ਕਹਿਣਾ ਚਾਹੁੰਦੀ ਸੀ, ਪਰ ਸ਼ੇਖਰ ਬਹੁਤ ਗੁੱਸੇ ਹੋ ਗਿਆ। ਬਕਵਾਸ ਕਰਨਾ ਬੰਦ ਕਰੋ। ਸ਼ਾਂਤੀ ਮਾਸੀ ਕੌਣ ਹੈ ਜੋ ਅਜਿਹੀਆਂ ਗੱਲਾਂ ਕਹੇ? ਮੈਂ ਇਹ ਸਿਰਫ਼ ਵਿਆਹ ਲਈ ਹਾਂ ਕਰਵਾਉਣ ਲਈ ਕਿਹਾ ਸੀ, ਕਿਉਂਕਿ ਮੇਰਾ ਵਿਆਹ ਨਹੀਂ ਹੋ ਰਿਹਾ ਸੀ।
ਹੁਣ ਦੁਬਾਰਾ ਮੇਰੇ ਸਾਹਮਣੇ ਆਪਣੀਆਂ ਧੀਆਂ ਬਾਰੇ ਗੱਲ ਨਾ ਕਰੀਂ।" ਉਸ ਦੀਆਂ ਅੱਖਾਂ ਵਿੱਚ ਇੱਕ ਵਾਰ ਫਿਰ ਤੋਂ ਹੰਝੂ ਆ ਗਏ। ਸ਼ਾਇਦ ਉਸ ਨੇ ਵਿਆਹ ਕਰਵਾ ਕੇ ਗਲਤ ਕੀਤਾ ਸੀ। ਵਿਆਹ ਦੀ ਰਾਤ ਤੋਂ ਬਾਅਦ ਕਈ ਵਾਰ ਉਹ ਆਪਣੀਆਂ ਧੀਆਂ ਨੂੰ ਸ਼ਹਿਰ ਵਿੱਚ ਲਿਆਉਣ ਲਈ ਕਹਿੰਦੀ, ਪਰ ਹਰ ਵਾਰ ਸ਼ੇਖਰ ਗੁੱਸੇ ਹੋ ਜਾਂਦਾ। ਸੁਨੀਤਾ ਆਪਣੀਆਂ ਧੀਆਂ ਲਈ ਤਰਸਦੀ ਰਹੀ, ਪਰ ਉਸ ਨੂੰ ਮਹੀਨੇ ਵਿੱਚ ਇੱਕ ਵਾਰ ਆਪਣੀ ਮਾਂ ਦੇ ਘਰ ਆਪਣੀਆਂ ਧੀਆਂ ਨੂੰ ਮਿਲਣ ਦੀ ਇਜਾਜ਼ਤ ਸੀ। ਆਪਣੀਆਂ ਧੀਆਂ ਦੀ ਯਾਦ ਵਿੱਚ ਸੁਨੀਤਾ ਪਹਿਲਾਂ ਨਾਲੋਂ ਪਤਲੀ ਤੇ ਕਮਜ਼ੋਰ ਹੋਣ ਲੱਗੀ। ਸ਼ੇਖਰ ਸਵੇਰ ਤੋਂ ਸ਼ਾਮ ਤੱਕ ਆਪਣਾ ਕੰਮ ਕਰਦਾ ਰਹਿੰਦਾ ਸੀ ਤੇ ਸੁਨੀਤਾ ਖਾਣ-ਪੀਣ ਵਿੱਚ ਰੁੱਝੀ ਰਹਿੰਦੀ ਸੀ। ਕਈ ਵਾਰ ਉਹ ਦਿਨ ਵਿੱਚ ਤਿੰਨ ਵਾਰ ਖਾਣਾ ਪਕਾ ਲੈਂਦਾ ਸੀ ਤੇ ਕਈ ਵਾਰ ਘਰ ਵਿੱਚ ਦੋ ਟਾਈਮ ਵੀ ਰੋਟੀ ਨਹੀਂ ਬਣਦੀ ਸੀਗੀ। ਉਹ ਬਾਹਰ ਹੀ ਖਾਣਾ ਖਾ ਆਉਂਦਾ ਸੀ ਤੇ ਸੁਨੀਤਾ ਨੂੰ ਕੁਝ ਵੀ ਨਾ ਲਿਆ ਕੇ ਦਿੰਦਾ ਤੇ ਨਾ ਖਾਣਾ ਬਣਾਉਣ ਬਾਰੇ ਕਹਿੰਦਾ। ਸੁਨੀਤਾ ਭੁੱਖੀ ਹੀ ਸੌਂ ਜਾਂਦੀ ਸੀ। ਸੁਨੀਤਾ ਕੁਝ ਕਹਿੰਦੀ ਤਾਂ ਸ਼ੇਖਰ ਗੁੱਸੇ ਨਾਲ ਚੀਕਣਾ ਸ਼ੁਰੂ ਕਰ ਦਿੰਦਾ। ਸ਼ੇਖਰ ਦੇ ਕੱਪੜੇ ਬਹੁਤ ਗੰਦੇ ਹੁੰਦੇ ਸਨ। ਸੁਨੀਤਾ ਨੇ ਸ਼ੇਖਰ ਨੂੰ ਮਸ਼ੀਨ ਲਿਆਉਣ ਲਈ ਕਿਹਾ। ਸ਼ੇਖਰ ਨੇ ਕਿਹਾ, "ਮੈਨੂੰ ਉਹ ਔਰਤਾਂ ਪਸੰਦ ਨਹੀਂ ਜੋ ਬਹੁਤ ਜ਼ਿਆਦਾ ਬੋਲਦੀਆਂ ਹਨ ਤੇ ਆਪਣੀ ਮਰਜ਼ੀ ਚਲਾਉਂਦੀਆਂ ਹਨ। ਮੇਰੇ ਕੋਲ ਤੇਰੀ ਮਸ਼ੀਨ ਖਰੀਦਣ ਲਈ ਵਾਧੂ ਪੈਸੇ ਨਹੀਂ ਹਨ।" ਸੁਨੀਤਾ ਕੱਪੜਿਆਂ ਨੂੰ ਹੱਥਾਂ ਨਾਲ ਧੋਂਦੀ। ਸਹੀ ਖਾਣਾ ਨਾ ਮਿਲਣ ਕਾਰਨ, ਬਹੁਤ ਸਾਰਾ ਕੰਮ ਕਰਨ ਨਾਲ ਸੁਨੀਤਾ ਦੀ ਹਾਲਤ ਬਹੁਤ ਜ਼ਿਆਦਾ ਕਮਜ਼ੋਰ ਹੋ ਗਈ। ਸ਼ੇਖਰ ਦਾ ਵਿਵਹਾਰ ਠੀਕ ਨਹੀਂ ਸੀ। ਉਹ ਉਸ ਨਾਲ ਪਿਆਰ ਦੇ ਦੋ ਸ਼ਬਦ ਵੀ ਨਹੀਂ ਬੋਲਦਾ ਸੀ। ਇੱਕ ਰਾਤ ਸੁਨੀਤਾ ਰਸੋਈ ਵਿੱਚ ਖੜ੍ਹੀ ਸੀ ਤੇ ਪਾਣੀ ਪੀ ਰਹੀ ਸੀ। "ਸੁਨੀਤਾ, ਜਲਦੀ ਆ ਕੇ ਮੇਰੇ ਪੈਰਾਂ ਦੀ ਮਾਲਿਸ਼ ਕਰ," ਸ਼ੇਖਰ ਨੇ ਹੁਕਮ ਦਿੱਤਾ। ਸੁਨੀਤਾ ਕੰਬਦੇ ਕਦਮਾਂ ਨਾਲ ਰਸੋਈ ਵਿੱਚੋਂ ਬਾਹਰ ਆਈ, ਪਰ ਉਸ ਦੌਰਾਨ ਉਸ ਨੂੰ ਚੱਕਰ ਆ ਗਿਆ ਤੇ ਉਹ ਵਿਹੜੇ ਵਿੱਚ ਹੀ ਡਿੱਗ ਪਈ। ਸ਼ੇਖਰ ਨੇ ਸੁਨੀਤਾ ਦੀ ਡਿੱਗਣ ਦੀ ਆਵਾਜ਼ ਸੁਣੀ ਅਤੇ ਮੂੰਹ ਬਣਾ ਕੇ ਕਮਰੇ ਵਿੱਚੋਂ ਬਾਹਰ ਆਇਆ। ਉਸ ਨੂੰ ਨੇੜੇ ਦੇ ਕਲੀਨਿਕ ਵਿੱਚ ਲੈ ਗਿਆ, ਜਿੱਥੇ ਇੱਕ ਮਹਿਲਾ ਡਾਕਟਰ ਬੈਠੀ ਸੀ। ਸ਼ੇਖਰ ਨੇ ਪੁੱਛਿਆ, "ਡਾਕਟਰ, ਕੀ ਮੇਰੀ ਪਤਨੀ ਮਾਂ ਬਣਨ ਵਾਲੀ ਹੈ?" ਅਤੇ ਇਸ ਤਰ੍ਹਾਂ ਵਿਆਹ ਤੋਂ ਬਾਅਦ ਜੇ ਕੋਈ ਔਰਤ ਇਸ ਤਰ੍ਹਾਂ ਬੇਹੋਸ਼ ਹੁੰਦੀ ਹੈ ਤਾਂ ਉਹ ਗਰਭਵਤੀ ਹੁੰਦੀ ਹੈ। ਡਾਕਟਰ ਨੇ ਉਸ ਨੂੰ ਦੇਖਿਆ। "ਤੁਸੀਂ ਆਪਣੀ ਪਤਨੀ ਦੀ ਹਾਲਤ ਦੇਖ ਰਹੇ ਹੋ? ਉਹ ਮਾਂ ਬਣਨ ਵਾਲੀ ਹੈ? ਇਹ ਉਸ ਦੀ ਮਾਂ ਬਣਨ ਦੀ ਹਾਲਤ ਹੈ? ਉਹ ਇੰਨੀ ਕਮਜ਼ੋਰ ਹੈ ਕਿ ਉਹ ਆਪਣਾ ਧਿਆਨ ਵੀ ਨਹੀਂ ਰੱਖ ਸਕਦੀ। ਉਸ ਵਿੱਚ ਖੂਨ ਦੀ ਬਹੁਤ ਕਮੀ ਹੈ। ਉਸ ਨੂੰ ਚੰਗੀ ਤਰ੍ਹਾਂ ਖਵਾਓ। ਉਸ ਨੂੰ ਮੈਂ ਤਾਕਤ ਦੀਆਂ ਗੋਲੀਆਂ ਲਿਖ ਕੇ ਦਿੰਦੀ ਹਾਂ ਤੇ ਤੁਸੀਂ ਇਹ ਲੈ ਲਿਓ। ਤੇ ਜਦੋਂ ਇਸ ਦੀ ਸਿਹਤ ਚੰਗੀ ਹੋਵੇਗੀ ਤਾਂ ਹੀ ਇਹ ਬੱਚੇ ਪੈਦਾ ਕਰਨ ਦੇ ਯੋਗ ਹੋ ਸਕਦੀ ਹੈ। ਇਸ ਵੇਲੇ ਉਹ ਬੱਚਾ ਪੈਦਾ ਕਰਨ ਦੇ ਯੋਗ ਨਹੀਂ ਹੈ।" ਡਾਕਟਰ ਨੇ ਬਿਨਾਂ ਝਿਜਕੇ ਇਹ ਸਭ ਕੁਝ ਸ਼ੇਖਰ ਨੂੰ ਸਪੱਸ਼ਟ ਦੱਸ ਦਿੱਤਾ। ਉਹ ਸੁਨੀਤਾ ਨੂੰ ਬਹੁਤ ਮਾੜੇ ਮੂਡ ਵਿੱਚ ਲੈ ਕੇ ਘਰ ਵਾਪਸ ਆਇਆ। ਤੁਹਾਨੂੰ ਡਾਕਟਰ ਦੀਆਂ ਕਹੀਆਂ ਗੱਲਾਂ ਨੂੰ ਬਹੁਤ ਗੰਭੀਰਤਾ ਨਾਲ ਲੈਣ ਦੀ ਜ਼ਰੂਰਤ ਨਹੀਂ। ਇਹ ਸਭ ਅਮੀਰਾਂ ਦੇ ਚੋਚਲੇ ਹਨ। ਪੁਰਾਣੇ ਸਮੇਂ ਵਿੱਚ ਔਰਤਾਂ ਸਾਰਾ ਦਿਨ ਖੇਤਾਂ ਵਿੱਚ ਕੰਮ ਕਰਦੀਆਂ ਸਨ ਅਤੇ ਘਰ ਦੀ ਦੇਖਭਾਲ ਕਰਦੀਆਂ ਸਨ। ਇਸ ਦੇ ਨਾਲ ਉਹ ਬੱਚਾ ਪੈਦਾ ਕਰਦੀਆਂ ਸਨ। ਮੈਨੂੰ ਮੇਰਾ ਬੱਚਾ ਜਲਦੀ ਚਾਹੀਦਾ ਹੈ। ਸੁਨੀਤਾ ਚੁੱਪ ਕਰਕੇ ਉੱਥੇ ਖੜ੍ਹੀ ਰਹੀ ਤੇ ਉਸ ਦੀਆਂ ਗੱਲਾਂ ਸੁਣਦੀ ਰਹੀ। ਸੁਨੀਤਾ ਰੱਬ ਅੱਗੇ ਪ੍ਰਾਰਥਨਾ ਕਰਦੀ ਕਿ ਕਿਸੇ ਤਰ੍ਹਾਂ ਉਸ ਦੀਆਂ ਧੀਆਂ ਉਸ ਕੋਲ ਆਉਣ, ਪਰ ਸ਼ਾਇਦ ਉਸ ਦੀ ਮੁਸੀਬਤ ਅਜੇ ਖ਼ਤਮ ਨਹੀਂ ਹੋਈ ਸੀ, ਕਿਉਂਕਿ ਇਹਨਾਂ ਦਿਨਾਂ ਦੌਰਾਨ ਉਸ ਨੂੰ ਪਤਾ ਲੱਗਿਆ ਕਿ ਉਹ ਗਰਭਵਤੀ ਹੈ। ਇਹ ਸੁਣ ਕੇ ਸ਼ੇਖਰ ਬਹੁਤ ਖੁਸ਼ ਹੋ ਗਿਆ। ਸ਼ੇਖਰ ਨੇ ਸੁਨੀਤਾ ਨੂੰ ਕਿਹਾ, ਹੁਣ ਤੂੰ ਬਹੁਤ ਕੰਮ ਕਰਿਆ ਕਰ, ਜਿਸ ਨਾਲ ਬੱਚਾ ਬਿਨਾਂ ਆਪਰੇਸ਼ਨ ਤੋਂ ਪੈਦਾ ਹੋਵੇਗਾ। ਇਸ ਤਰ੍ਹਾਂ ਦਿਨ ਬੀਤਦੇ ਰਹੇ। ਥਕਾਵਟ ਅਤੇ ਕਮਜ਼ੋਰੀ ਕਾਰਨ ਉਸ ਦੀ ਹਾਲਤ ਖ਼ਰਾਬ ਹੋ ਰਹੀ ਸੀ। ਜੇ ਸੁਨੀਤਾ ਸ਼ੇਖਰ ਨੂੰ ਸ਼ਹਿਰ ਤੋਂ ਕੋਈ ਫਲ-ਫਰੂਟ ਲਿਆਉਣ ਲਈ ਕਹਿੰਦੀ ਤਾਂ ਸ਼ੇਖਰ ਕਹਿੰਦਾ, ਮੇਰੇ ਕੋਲ ਇੰਨੇ ਪੈਸੇ ਨਹੀਂ ਹਨ, ਮੇਰੀਆਂ ਜੇਬਾਂ ਖਾਲੀ ਹਨ। ਤੂੰ ਆਪਣਾ ਰੋਜ਼ਾਨਾ ਦੇ ਖਾਣੇ ਨਾਲ ਵੀ ਬੱਚੇ ਨੂੰ ਜਨਮ ਦੇ ਸਕਦੀ ਹੈ। ਗਰਭ ਅਵਸਥਾ ਦੌਰਾਨ ਵੀ ਖਾਣਾ ਨਾ ਮਿਲਣ ਕਾਰਨ ਸੁਨੀਤਾ ਕਮਜ਼ੋਰ ਹੋ ਰਹੀ ਸੀ। ਉਹ ਉਸਦਾ ਸੱਤਵਾਂ ਮਹੀਨਾ ਸੀ ਜਦੋਂ ਸੁਨੀਤਾ ਦੀ ਨਣਦ ਆਪਣੇ ਪੰਜ ਬੱਚਿਆਂ ਨੂੰ ਲੈ ਕੇ ਆਈ। "ਓ ਭਰਾ, ਤੈਨੂੰ ਬਹੁਤ-ਬਹੁਤ ਮੁਬਾਰਕਾਂ। ਮੈਂ ਉਦੋਂ ਤੋਂ ਆਉਣ ਲਈ ਤਰਸ ਰਹੀ ਸੀ, ਜਦੋਂ ਤੋਂ ਮੈਂ ਇਹ ਸੁਣਿਆ ਸੀ ਕਿ ਮੇਰੇ ਭਰਾ ਦੇ ਘਰ ਖੁਸ਼ੀ ਹੋਣ ਵਾਲੀ ਹੈ।" ਸ਼ੇਖਰ ਨੇ ਆਪਣੀ ਭੈਣ ਨੂੰ ਜੱਫੀ ਪਾਈ ਅਤੇ ਸੁਨੀਤਾ ਨੂੰ ਆਪਣੀ ਭੈਣ ਵਾਸਤੇ ਖਾਣਾ ਬਣਾਉਣ ਲਈ ਕਿਹਾ। ਸੁਨੀਤਾ ਰਸੋਈ ਵਿੱਚ ਚਲੀ ਗਈ ਤੇ ਖਾਣਾ ਬਣਾਉਣ ਲੱਗ ਪਈ। ਇਸ ਹਫ਼ਤੇ ਵਿੱਚ ਸੁਨੀਤਾ ਦੀ ਹਾਲਤ ਪਹਿਲਾਂ ਨਾਲੋਂ ਵੀ ਕਮਜ਼ੋਰ ਹੋ ਗਈ ਸੀ। ਉਹ ਆਪਣੇ ਛੋਟੇ ਬੱਚਿਆਂ ਦਾ ਕੰਮ ਵੀ ਸੁਨੀਤਾ ਤੋਂ ਕਰਾਉਂਦੀ ਸੀ। ਭਾਵੇਂ ਬੱਚਿਆਂ ਨੂੰ ਬਾਥਰੂਮ ਜਾਣਾ ਪੈਂਦਾ ਸੀ, ਫਿਰ ਵੀ ਸੁਨੀਤਾ ਉਹਨਾਂ ਨੂੰ ਬਾਥਰੂਮ ਲੈ ਕੇ ਜਾਂਦੀ ਸੀ। ਬੱਚਿਆਂ ਨੂੰ ਦੇਖ ਕੇ ਸੁਨੀਤਾ ਆਪਣੀਆਂ ਧੀਆਂ ਨੂੰ ਯਾਦ ਕਰਕੇ ਬਹੁਤ ਰੋਂਦੀ ਸੀ, ਪਰ ਸ਼ੇਖਰ ਨੂੰ ਉਸ 'ਤੇ ਕੋਈ ਰਹਿਮ ਨਹੀਂ ਆਉਂਦਾ ਸੀ। ਜਦੋਂ ਸੁਨੀਤਾ ਰਸੋਈ ਦਾ ਕੰਮ ਕਰਨ ਤੋਂ ਬਾਅਦ ਖਾਲੀ ਹੋ ਜਾਂਦੀ ਸੀ ਤਾਂ ਨਣਦ ਉਸ ਨੂੰ ਕਹਿੰਦੀ ਕਿ ਬੈਠ ਕੇ ਇਸ ਤਰ੍ਹਾਂ ਪੋਚਾ ਲਾਇਆ ਕਰ ਤੇ ਕਸਰਤ ਕਰਿਆ ਕਰ, ਇਸ ਨਾਲ ਤੇਰਾ ਬੱਚਾ ਆਮ ਹੋਵੇਗਾ ਤੇ ਤੈਨੂੰ ਕੋਈ ਆਪਰੇਸ਼ਨ ਦੀ ਲੋੜ ਨਹੀਂ ਪੈਣੀ, ਮੇਰੇ ਭਰਾ 'ਤੇ ਐਵੇਂ ਬੋਝ ਬਣੇਗੀ। ਆਪਰੇਸ਼ਨ 'ਤੇ ਬਹੁਤ ਖਰਚਾ ਆਉਂਦਾ ਹੈ। ਸੁਨੀਤਾ ਦਿਨੋਂ-ਦਿਨ ਕਮਜ਼ੋਰ ਹੋ ਰਹੀ ਸੀ। ਉਸ ਦੀ ਹਾਲਤ ਅਜਿਹੀ ਨਹੀਂ ਸੀ ਕਿ ਉਹ ਇੱਕ ਸਿਹਤਮੰਦ ਬੱਚੇ ਨੂੰ ਜਨਮ ਦੇ ਸਕੇ। ਉਸ ਨੇ ਆਪਣੀ ਮੌਤ ਨੂੰ ਦੇਖਣਾ ਸ਼ੁਰੂ ਕਰ ਦਿੱਤਾ। ਉਸ ਨੇ ਸ਼ੇਖਰ ਨਾਲ ਗੱਲ ਕਰਨ ਬਾਰੇ ਸੋਚਿਆ। ਜਦੋਂ ਸ਼ੇਖਰ ਰਾਤ ਨੂੰ ਘਰ ਆਇਆ ਤਾਂ ਸੁਨੀਤਾ ਨੇ ਹਿੰਮਤ ਜੁਟਾਉਂਦਿਆਂ ਕਿਹਾ, ਜਦੋਂ ਤੋਂ ਮੈਂ ਗਰਭਵਤੀ ਹੋਈ ਹਾਂ, ਇੱਕ ਵਾਰ ਵੀ ਡਾਕਟਰ ਕੋਲ ਨਹੀਂ ਗਈ। ਪਰ ਹੁਣ ਡਿਲੀਵਰੀ ਦਾ ਸਮਾਂ ਨੇੜੇ ਹੈ, ਇਸ ਲਈ ਸਾਨੂੰ ਇੱਕ ਵਾਰ ਡਾਕਟਰ ਤੋਂ ਚੈੱਕਅਪ ਕਰਾਉਣਾ ਚਾਹੀਦਾ ਹੈ। ਮੈਂ ਸੁਣਿਆ ਹੈ ਜੇ ਡਿਲੀਵਰੀ ਦੇ ਸਮੇਂ ਕੋਈ ਘਾਟ ਹੋ ਜਾਵੇ ਤਾਂ ਮੁਸ਼ਕਲ ਆਉਂਦੀ ਹੈ। ਸੁਨੀਤਾ ਨੇ ਅਜਿਹਾ ਕਿਹਾ। ਸ਼ੇਖਰ ਨੇ ਜਵਾਬ ਦਿੱਤਾ, ਹਰ ਚੀਜ਼ ਬਾਰੇ ਸੋਚਣ ਦੀ ਜ਼ਰੂਰਤ ਨਹੀਂ। ਜਦੋਂ ਬੱਚੇ ਦਾ ਜਨਮ ਸਮਾਂ ਆਵੇਗਾ ਤਾਂ ਬੱਚਾ ਆਪਣੇ ਆਪ ਪੈਦਾ ਹੋ ਜਾਵੇਗਾ। ਸਵੇਰੇ ਜਦੋਂ ਸ਼ੇਖਰ ਨਾਸ਼ਤਾ ਕਰਨ ਤੋਂ ਬਾਅਦ ਕੰਮ 'ਤੇ ਜਾਣ ਲੱਗਾ ਤਾਂ ਸੁਨੀਤਾ ਦਾ ਰੰਗ ਫਿੱਕਾ ਪੈ ਰਿਹਾ ਸੀ। ਉਸ ਨੂੰ ਚੱਕਰ ਆ ਰਹੇ ਸਨ। ਉਹ ਵਿਹੜੇ ਵਿੱਚ ਡਿੱਗ ਪਈ।
ਸ਼ੇਖਰ ਉਸ ਨੂੰ ਹਸਪਤਾਲ ਵਿੱਚ ਲੈ ਜਾਂਦਾ ਹੈ। ਸੁਨੀਤਾ ਆਪਣੀਆਂ ਪੁਰਾਣੀਆਂ ਗੱਲਾਂ ਨੂੰ ਯਾਦ ਕਰਕੇ ਰੋ ਰਹੀ ਹੁੰਦੀ ਹੈ। ਹੁਣ ਆਪਰੇਸ਼ਨ ਥੀਏਟਰ ਵਿੱਚੋਂ ਇੱਕ ਡਾਕਟਰ ਸਾਹਮਣੇ ਆਇਆ। ਉਹ ਉਹੀ ਡਾਕਟਰ ਸੀ ਜਿਸਨੇ ਕਲੀਨਿਕ ਵਿੱਚ ਉਸ ਨੇ ਪਹਿਲਾਂ ਸੁਨੀਤਾ ਨੂੰ ਦੇਖਿਆ ਸੀ। ਸ਼ੇਖਰ ਡਾਕਟਰ ਕੋਲ ਮਰੇ ਹੋਏ ਕਦਮਾਂ ਨਾਲ ਤੁਰਿਆ ਤੇ ਅੰਦਰ ਚੁੱਪਚਾਪ ਬੈਠ ਗਿਆ। ਮੈਂ ਤੁਹਾਨੂੰ ਕਿਹਾ ਸੀ ਤੁਹਾਡੀ ਪਤਨੀ ਬੱਚੇ ਨੂੰ ਜਨਮ ਦੇਣ ਦੇ ਯੋਗ ਨਹੀਂ ਹੈ, ਪਰ ਫਿਰ ਵੀ ਤੁਸੀਂ ਮੇਰੀ ਗੱਲ ਨਹੀਂ ਸੁਣੀ। ਤੁਸੀਂ ਪੂਰੀ ਗਰਭ ਅਵਸਥਾ ਦੌਰਾਨ ਉਸਦੀ ਬਹੁਤ ਘੱਟ ਦੇਖਭਾਲ ਕੀਤੀ। ਉਸਦੀ ਹਾਲਤ ਸਾਫ਼ ਦਿਸਦੀ ਹੈ ਕਿ ਉਸਨੂੰ ਖਾਣ-ਪੀਣ ਲਈ ਕੁਝ ਖਾਸ ਨਹੀਂ ਮਿਲਿਆ। ਨਤੀਜਾ ਤੁਹਾਡੇ ਸਾਹਮਣੇ ਹੈ। ਤੁਸੀਂ ਸੁਨੀਤਾ ਨਾਲ ਜੋ ਕੁਝ ਵੀ ਕੀਤਾ, ਉਹ ਆਪਣੇ ਬੱਚੇ ਵਿੱਚ ਸਾਫ਼ ਦੇਖ ਸਕਦੇ ਹੋ, ਡਾਕਟਰ ਨੇ ਕਿਹਾ। ਫਿਰ ਸ਼ੇਖਰ ਨੇ ਇੱਕ ਵਾਰ ਫਿਰ ਆਪਣੇ ਬੱਚੇ ਵੱਲ ਦੇਖਿਆ। ਇਹ ਬੱਚਾ ਸੀ ਜਾਂ ਕੋਈ ਅਜੀਬ ਚੀਜ਼? ਇਸਦਾ ਸਰੀਰ ਸਿਰਫ਼ ਇੱਕ ਹੱਥ ਦੇ ਆਕਾਰ ਦਾ ਸੀ। ਇਸਦੇ ਸਾਰੇ ਸਰੀਰ 'ਤੇ ਵਾਲ ਸਨ। ਚਿਹਰਾ ਮੁਸ਼ਕਲ ਨਾਲ ਦਿਖਾਈ ਦੇ ਰਿਹਾ ਸੀ। ਅੱਖਾਂ ਪੂਰੀ ਤਰ੍ਹਾਂ ਪੀਲੀਆਂ ਸਨ ਅਤੇ ਰੰਗ ਪੂਰੀ ਤਰ੍ਹਾਂ ਕਾਲਾ ਸੀ। ਚਿਹਰਾ ਸ਼ੇਖਰ ਵਰਗਾ ਸੀ, ਪਰ ਲੰਬੇ ਵਾਲਾਂ ਕਾਰਨ ਬੱਚਾ ਇੱਕ ਛੋਟੇ ਬਾਂਦਰ ਵਾਂਗ ਲੱਗ ਰਿਹਾ ਸੀ। "ਡਾਕਟਰ ਸਾਹਿਬ, ਮੇਰਾ ਬੱਚਾ ਅਜਿਹਾ ਕਿਉਂ ਹੈ?" ਸ਼ੇਖਰ ਨੇ ਘਬਰਾਹਟ ਵਾਲੀ ਆਵਾਜ਼ ਵਿੱਚ ਕਿਹਾ। ਫਿਰ ਡਾਕਟਰ ਨੇ ਇੱਕ ਡੂੰਘਾ ਸਾਹ ਲਿਆ। "ਜੇਕਰ ਗਰਭ ਅਵਸਥਾ ਦੌਰਾਨ ਮਾਂ ਨੂੰ ਚੰਗਾ ਭੋਜਨ ਅਤੇ ਦੇਖਭਾਲ ਨਹੀਂ ਮਿਲਦੀ, ਤਾਂ ਇਹ ਸਭ ਬੱਚੇ 'ਤੇ ਅਸਰ ਪਾਉਂਦਾ ਹੈ। ਨਤੀਜਾ ਇਹ ਹੋਇਆ ਕਿ ਤੁਹਾਡਾ ਬੱਚਾ ਅਜੀਬ ਬਿਮਾਰੀ ਦਾ ਸ਼ਿਕਾਰ ਹੋ ਗਿਆ ਹੈ, ਜਿਸ ਵਿੱਚ ਸਰੀਰ 'ਤੇ ਬਹੁਤ ਸਾਰੇ ਵਾਲ ਦਿਖਾਈ ਦਿੰਦੇ ਹਨ। ਹਾਂ, ਪਰ ਇਸਦਾ ਇਲਾਜ ਸੰਭਵ ਹੈ। ਪਰ ਇਲਾਜ ਤੋਂ ਬਾਅਦ ਤੁਹਾਨੂੰ ਤਪੱਸਿਆ ਕਰਨ ਦੀ ਲੋੜ ਹੈ ਅਤੇ ਆਪਣੀ ਪਤਨੀ ਦਾ ਧਿਆਨ ਰੱਖਣਾ ਚਾਹੀਦਾ ਹੈ, ਤਾਂ ਜੋ ਤੁਹਾਡੇ ਆਉਣ ਵਾਲੇ ਬੱਚੇ ਇਸ ਤਰ੍ਹਾਂ ਨਾ ਹੋਣ।" ਡਾਕਟਰ ਨੇ ਗੱਲ ਖ਼ਤਮ ਕਰ ਦਿੱਤੀ। ਸ਼ੇਖਰ ਨੇ ਅੱਗੇ ਵਧ ਕੇ ਬੱਚੇ ਨੂੰ ਚੁੱਕਿਆ। ਉਸਦੇ ਦਿਲ ਨੂੰ ਥੋੜ੍ਹੀ ਜਿਹੀ ਉਮੀਦ ਸੀ ਕਿ ਡਾਕਟਰ ਦੇ ਇਲਾਜ ਤੋਂ ਬਾਅਦ ਮੇਰਾ ਮੁੰਡਾ ਠੀਕ ਹੋ ਜਾਊਗਾ। ਪਰ ਇਸ ਤੋਂ ਪਹਿਲਾਂ ਉਸਨੂੰ ਸੁਨੀਤਾ ਤੋਂ ਮਾਫ਼ੀ ਮੰਗਣੀ ਸੀ। ਉਹ ਸੁਨੀਤਾ ਤੋਂ ਮਾਫ਼ੀ ਮੰਗਣ ਲਈ ਕੋਲ ਗਿਆ। ਸੁਨੀਤਾ ਨੇ ਕਮਜ਼ੋਰੀ ਕਾਰਨ ਆਪਣੀਆਂ ਅੱਖਾਂ ਬੰਦ ਕਰ ਲਈਆਂ ਸਨ। ਸ਼ੇਖਰ ਅੰਦਰ ਆਇਆ ਅਤੇ ਉਸਦੇ ਦੋਵੇਂ ਹੱਥਾਂ ਨੂੰ ਫੜ ਕੇ ਕਹਿਣ ਲੱਗਿਆ, "ਸੁਨੀਤਾ, ਮੈਨੂੰ ਮਾਫ਼ ਕਰ ਦਿਓ। ਮੈਂ ਤੇਰੇ ਨਾਲ ਬਹੁਤ ਗਲਤ ਕੀਤਾ ਹੈ, ਇਸੇ ਲਈ ਰੱਬ ਨੇ ਮੈਨੂੰ ਇਸਦੀ ਸਜ਼ਾ ਦਿੱਤੀ ਹੈ। ਅਸੀਂ ਘਰ ਜਾ ਕੇ ਆਪਣੀਆਂ ਦੋਵੇਂ ਧੀਆਂ ਨੂੰ ਲੈ ਕੇ ਆਵਾਂਗੇ। ਸ਼ਾਇਦ ਇਸੇ ਕਰਕੇ ਰੱਬ ਸਾਡੇ ਪੁੱਤਰ ਨੂੰ ਵੀ ਠੀਕ ਕਰ ਦਵੇ।" ਸੁਨੀਤਾ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਸਨੂੰ ਵਿਸ਼ਵਾਸ ਨਹੀਂ ਹੋ ਰਿਹਾ ਸੀ ਕਿ ਅੱਜ ਉਸਦੀਆਂ ਧੀਆਂ ਵਾਪਸ ਉਸਦੇ ਘਰ ਆਉਣਗੀਆਂ।
ਫਿਰ ਉਸ ਦੀਆਂ ਧੀਆਂ ਨੂੰ ਸ਼ੇਖਰ ਆਪਣੇ ਘਰ ਲੈ ਆਇਆ। ਸੁਨੀਤਾ ਉਹਨਾਂ ਨੂੰ ਦੇਖ ਕੇ ਬਹੁਤ ਖੁਸ਼ ਹੋ ਗਈ। ਡਾਕਟਰ ਦੇ ਇਲਾਜ ਨਾਲ ਉਸਦਾ ਬੱਚਾ ਜਲਦੀ ਤੰਦਰੁਸਤ ਹੋਣ ਲੱਗਾ। ਸ਼ੇਖਰ ਜਾਣਦਾ ਸੀ, ਇਹ ਸਭ ਸਿਰਫ਼ ਇਸ ਲਈ ਹੋਇਆ ਹੈ ਕਿਉਂਕਿ ਉਸ ਨੇ ਇੱਕ ਮਾਂ ਦੀਆਂ ਗੁਆਚੀਆਂ ਧੀਆਂ ਨੂੰ ਮਿਲਾਇਆ ਹੈ ਤੇ ਉਸ ਦੇ ਮਾੜੇ ਵਿਵਹਾਰ ਨੂੰ ਸੁਧਾਰਿਆ ਹੈ। ਤਾਂ ਦੋਸਤੋ, ਇਸ ਕਹਾਣੀ ਬਾਰੇ ਤੁਹਾਡੀ ਕੀ ਰਾਏ ਹੈ? ਕਿਰਪਾ ਕਰਕੇ ਮੈਨੂੰ ਕਮੈਂਟ ਵਿੱਚ ਜ਼ਰੂਰ ਦੱਸਿਓ ਤੇ ਇਹ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।